ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ। ਹਾਂਜੀ, ਤਾਂ ਜਿਨ੍ਹਾਂ ਨੇ ਹਜੇ ਤੱਕ ਨਹੀਂ ਫੋਲੋ ਕੀਤਾ ਤਾਂ ਪਲੀਜ਼ ਪਹਿਲਾਂ ਤਾਂ ਫੋਲੋ ਕਰ ਲਓ ਜੀ। ਤੇ ਹਾਂਜੀ, ਫੋਲੋ ਕੀਤੇ ਬਿਨਾਂ ਮੈਸੇਜ ਨਾ ਕਰਿਆ ਕਰੋ ਜੀ ਕੋਈ ਵੀ। ਮੈਂ ਹਰ ਵੀਡੀਓ ਦੇ ਵਿੱਚ ਕਹਿੰਦੀ ਹਾਂ, ਤੁਹਾਨੂੰ ਰਿਕੁਐਸਟ ਕਰਦੀ ਹਾਂ, ਜ਼ਿਆਦਾਤਰ ਜੋ ਮੈਨੂੰ ਫੋਲੋ ਕਰਦੇ ਨੇ ਮੈਂ ਉਹਨਾਂ ਦਾ ਹੀ ਰਿਪਲਾਈ ਕਰਦੀ ਹਾਂ ਜੀ। ਕਮੈਂਟ ਤੇ ਫੋਲੋ ਜ਼ਰੂਰ ਕਰਿਆ ਕਰੋ ਜੀ। ਕਮੈਂਟ ਦੇ ਵਿੱਚ ਪਹਿਲਾਂ ਦੱਸ ਦਿਆ ਕਰੋ ਜੀ ਆਪਣਾ ਡਾਟਾ, ਆਪਣੀ ਏਜ, ਆਪਣੀ ਕਾਸਟ ਤੇ ਆਪਣੀ ਡਿਸਟ੍ਰਿਕਟ ਮੈਨੂੰ ਜ਼ਰੂਰ ਦੱਸ ਦਿਆ ਕਰੋ ਜੀ, ਕਿਉਂਕਿ ਉਹਦੇ ਨਾਲ ਤੁਹਾਡਾ ਵੀ ਟਾਈਮ ਵੇਸਟ ਨਹੀਂ ਹੋਏਗਾ ਤੇ ਮੇਰਾ ਵੀ ਨਹੀਂ ਹੋਏਗਾ ਜੀ। ਹਾਂਜੀ, ਤਾਂ ਕਰਦੇ ਹਾਂ ਜੀ ਅੱਜ ਦੇ ਡਾਟਾ ਦੀ ਗੱਲ ਜੀ। ਅੱਜ ਦਾ ਡਾਟਾ ਹੈਗਾ ਜੀ ਸ਼ਰਮਾ, ਸ਼ਰਮਿਆਂ ਦੀ ਭੈਣ ਹੈ ਜੀ, ਪੰਡਤਾਂ ਦੀ ਸ਼ਰਮਿਆਂ ਦੀ ਭੈਣ ਹੈ ਜੀ। ਏਜ ਹੈਗੀ ਹੈ ਜੀ ਅਠਾਈ ਉਨੱਤੀ ਸਾਲ, ਪਲੱਸ ਟੂ ਕੀਤੀ ਹੋਈ ਹੈ ਜੀ। ਕੁੜੀ ਸੋਹਣੀ ਹੈ ਜੀ, ਉੱਚੀ ਲੰਮੀ ਹੈ। ਤੇ ਪਲੀਜ਼ ਜਲਦੀ ਤੋਂ ਜਲਦੀ ਮੈਨੂੰ ਤੁਸੀਂ ਆਪਣਾ ਡਾਟਾ ਭੇਜੋ ਜੀ ਕਮੈਂਟ ਰਾਹੀਂ, ਜਲਦੀ ਤੋਂ ਜਲਦੀ, ਕਿਉਂਕਿ ਇਹ ਰਿਸ਼ਤਾ ਸਿੱਧਾ ਹੈ ਜੀ, ਆਪਾਂ ਜਲਦੀ ਹੀ ਕਰਵਾ ਦੇਣਾ ਹੈ ਜੀ। ਤੇ ਉਹ ਉਸ ਤੋਂ ਬਾਅਦ ਕੁੜੀ ਦੀਆਂ ਪਿੱਕ ਪਾਉਣਗੇ, ਪਹਿਲਾਂ ਉਹ ਮੁੰਡਿਆਂ ਦਾ ਬਾਇਓ ਡਾਟਾ ਤੇ ਪਿੱਕ ਦੇਖਣਗੇ ਜੀ। ਪਲੀਜ਼ ਜਲਦੀ ਤੋਂ ਜਲਦੀ ਤੁਸੀਂ ਆਪਣਾ ਬਾਇਓ ਡਾਟਾ ਪਾਓ ਜੀ। ਕੁੜੀ ਏਰੀਆ ਹੈਗਾ ਜੀ ਬਾਘਾ ਪੁਰਾਣਾ, ਤੇ ਉਹਨਾਂ ਨੂੰ ਬਾਘਾ ਪੁਰਾਣੇ ਦੇ ਨੀਅਰ ਨੀਅਰ, ਜਿਵੇਂ ਕਿ ਮੋਗਾ ਹੋ ਗਿਆ, ਕੋਟਕਪੂਰਾ ਹੋ ਗਿਆ, ਜਾਂ ਇੱਥੇ ਨੀਅਰ ਨੀਅਰ ਹੀ ਉਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ। ਦੂਰ ਵਾਲੇ ਪਲੀਜ਼ ਬਿਲਕੁਲ ਸੰਪਰਕ ਨਾ ਕਰਨ ਤੇ ਅਦਰ ਕਾਸਟ ਵੀ ਨਾ ਕਰਨ ਜੀ। ਅਦਰ ਕਾਸਟ ਵਾਲੇ ਉੱਦਾਂ ਆਪਣਾ ਡਾਟਾ ਭੇਜ ਸਕਦੇ ਨੇ, ਗੱਲ ਕਰ ਸਕਦੇ ਨੇ, ਬਟ ਇਸ ਰਿਸ਼ਤੇ ਲਈ ਨਹੀਂ ਜੀ ਉਹਨਾਂ ਨੇ, ਕਿਉਂਕਿ ਆਪਣੀ ਕਾਸਟ 'ਚ ਹੀ ਕਰਨਾ ਹੈ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ ਜੀ।